ਦੋਸਤੋ, ਮੈਂ ਇੱਕ ਕੁੜੀ ਦੀ ਵੀਡੀਓ ਸੁਣ ਰਿਹਾ ਸੀ, ਉਹ ਪਿੰਡਾਂ ਦੇ ਵਿੱਚ ਸਰਵੇ ਕਰਨ ਜਾਂਦੀ ਹੈ ਅਤੇ ਇਹ ਗੱਲ ਮੈਂ ਆਪ ਵੀ ਅੱਖੀਂ ਦੇਖੀ ਆ, ਤੁਹਾਨੂੰ ਬਾਅਦ 'ਚ ਦੱਸਦਾ ਵੀ ਲੁਧਿਆਣੇ ਏਰੀਏ ਦੇ ਵਿੱਚ ਚਲੇ ਜਾਓ ਤੁਸੀਂ, ਤੁਹਾਨੂੰ ਉੱਥੇ ਭਈਆਂ ਦੇ ਬੱਚੇ ਜਿਹੜੇ ਮਿਲਣਗੇ, ਕਿਸੇ ਦਾ ਨਾਂ ਗੁਰਪ੍ਰੀਤ ਸਿੰਘ, ਰਣਜੀਤ ਸਿੰਘ, ਸਰਬਜੀਤ ਸਿੰਘ, ਕਈਆਂ ਨੇ ਤਾਂ ਨਾਮ ਦੇ ਨਾਲ ਗੋਤ ਵੀ ਲਾ ਲਏ, ਰਣਜੀਤ ਸਿੰਘ ਗਿੱਲ, ਦਮਨਪ੍ਰੀਤ ਸਿੰਘ ਸੰਧੂ, ਇਸ ਤਰ੍ਹਾਂ ਹੈ ਨਾ, ਰਮਨ ਸਿੰਘ ਧਾਲੀਵਾਲ ਵਗੈਰਾ ਵਗੈਰਾ। ਉਹਨਾਂ ਦੇ ਪਿਤਾ ਦਾ ਨਾਂ ਕੀ ਹੁੰਦਾ? ਰਾਜ ਕੁਮਾਰ, ਮਹਿੰਦਰ ਨਾਥ, ਕ੍ਰਿਸ਼ਨ ਗੋਪਾਲ। ਮਾਤਾ ਦਾ ਨਾਂ ਪੂਜਾ, ਆਰਤੀ, ਰਾਣੀ। ਅਤੇ ਬੱਚਿਆਂ ਦੇ ਨਾਮ ਜਿਹੜੇ ਆ ਪੰਜਾਬੀਆਂ ਵਾਲੇ ਹੋ ਗਏ, ਸਾਡੇ ਵਾਲੇ ਹੋ ਗਏ, ਸਿੱਖਾਂ ਵਾਲੇ। ਅਤੇ ਹੈਰਾਨੀ ਦੀ ਗੱਲ ਇਹ ਆ ਵੀ ਸਾਡੇ ਸਿੱਖਾਂ ਦੇ ਜਿਹੜੇ ਬੱਚੇ ਆ, ਉਹਨਾਂ ਦੇ ਨਾਮ ਪਾਸਪੋਰਟ 'ਤੇ ਕਈਆਂ ਦੇ ਦੇਖ ਲਿਓ ਤੁਸੀਂ, ਜਿਵੇਂ ਮੈਂ ਗੁਰਪ੍ਰੀਤ ਸਿੰਘ ਆ, ਮੇਰਾ ਪਾਸਪੋਰਟ 'ਤੇ ਵੀ ਗੁਰਪ੍ਰੀਤ ਸਿੰਘ ਹੈ, ਪਰ ਕਈਆਂ ਦਾ ਕੀ ਹੋਊ, ਮੂਹਰੇ ਨਾਮ ਅਤੇ ਪਿੱਛੇ ਗੋਤ, ਗੁਰਪ੍ਰੀਤ ਚਹਿਲ, ਕੁੜੀਆਂ ਦੇ ਨਾਮ ਰਾਜਵੀਰ ਸੰਧੂ, ਗੁਰਲੀਨ ਗਿੱਲ। ਅਤੇ ਉਹ ਮਤਲਬ ਸਿੰਘ ਕੌਰ ਅਸੀਂ ਕੱਟਦੇ ਜਾ ਰਹੇ ਹਾਂ ਜਿਹੜੇ ਅਸਲੀ ਪੰਜਾਬ ਦੇ ਵਾਰਿਸ ਆ, ਅਤੇ ਜਿਹੜੇ ਬਾਹਰੋਂ ਆ ਕੇ ਵਸੇ ਨੇ ਉਹ ਲਾਉਂਦੇ ਜਾ ਰਹੇ ਨੇ। ਮੈਂ ਚੰਡੀਗੜ੍ਹ ਗਿਆ ਥੋੜ੍ਹੇ ਦਿਨ ਪਹਿਲਾਂ, ਆਹ ਦਸੰਬਰ ਦੇ ਵਿੱਚ ਗੁਰਦੁਆਰਾ ਸਾਹਿਬ ਗਿਆ ਮੈਂ, ਅਤੇ ਉੱਥੇ ਗ੍ਰੰਥੀ ਸਿੰਘ ਆਇਆ, ਚਲੋ ਮੈਂ ਫਤਿਹ ਬੁਲਾਈ ਅਤੇ ਉਹ ਗੱਲ ਕਰੇ ਤਾਂ ਪਿਓਰ ਹਿੰਦੀ ਦੇ ਵਿੱਚ, ਉਹ ਤਾਂ ਪਾਠ ਕਰਦਾ ਸੀ ਵਧੀਆ। ਅਤੇ ਮੈਂ ਤਾਂ ਹੈਰਾਨ ਮੰਨ ਗਿਆ, ਮੈਂ ਕਿਹਾ ਯਾਰ ਆਹ ਤਾਂ ਵੀ ਇਹਨਾਂ ਨੇ ਇਕੱਲੇ ਨਾਂ ਹੀ ਨਹੀਂ ਰੱਖੇ ਸਾਡੇ ਵਾਲੇ, ਪਹਿਰਾਵਾ ਵੀ ਪਾ ਲਿਆ ਅਤੇ ਕਈਆਂ ਨੇ ਤਾਂ ਧਰਮ ਵੀ ਅਪਣਾ ਲਿਆ। ਜਿਹੜੇ ਹੁਣ ਇੱਥੇ ਦੂਜੀਆਂ ਸਟੇਟਾਂ ਦੇ ਮਜ਼ਦੂਰ ਰਹਿੰਦੇ ਆ, ਚਲੋ ਉਹਨਾਂ ਦੀ ਕਿਸੇ ਦੀ ਉਮਰ ਚਾਲੀ ਸਾਲ ਹੈ, ਕਿਸੇ ਦੀ ਪੰਜਾਹ, ਕਿਸੇ ਦੀ ਸੱਠ, ਕਿਸੇ ਦੀ ਵੀਹ ਤੀਹ ਸਾਲ ਹੈ, ਪਰ ਜਿਹੜੇ ਉਹਨਾਂ ਦੇ ਬੱਚੇ ਆ ਉਹਨਾਂ ਦੇ ਨਾਮ ਸਾਡੇ ਵਾਲੇ ਨੇ, ਗੋਤ ਸਾਡੇ ਵਾਲੇ ਰੱਖੀ ਜਾਂਦੇ ਆ। ਉਹ ਜਦੋਂ ਉਹਨਾਂ ਦੇ ਵੱਡੇ ਮਰ ਗਏ ਅਤੇ ਇਹ ਰਹਿ ਗਏ, ਇਹਨਾਂ ਦੀ ਭਾਸ਼ਾ ਵੀ ਸਾਡੇ ਵਾਲੀ ਹੋ ਜਾਣੀ ਆ, ਨਾਮ ਵੀ, ਪਹਿਰਾਵਾ ਵੀ, ਧਰਮ ਵੀ। ਚਲੋ ਕਈ ਧਰਮ ਦੂਜਾ ਵੀ ਰੱਖ ਲੈਣਗੇ, ਪੱਗਾਂ ਬੰਨ੍ਹ ਕੇ ਆਪਣੇ ਪੁਰਾਣੇ ਧਰਮ 'ਚ ਰਹਿਣਗੇ। ਅਤੇ ਫਿਰ ਅਸੀਂ ਇਹ ਨਹੀਂ ਦਾਅਵਾ ਕਰ ਸਕਾਂਗੇ ਕਿ ਅਸੀਂ ਪੰਜਾਬ ਦੇ ਅਸਲੀ ਵਾਰਸ ਆ, ਕਿਉਂਕਿ ਸਾਡੇ ਬੱਚਿਆਂ ਦੇ ਨਾਂ ਕੀ ਹੋਣੇ ਆ? Tony Gill, Ronnie Blair, Ron Sandhu, John Gill, Dam Dhaliwal, ਇਸ ਤਰ੍ਹਾਂ ਦੇ। ਇੱਧਰ ਕੀ ਨਾਮ ਹੋਣੇ ਆ? ਸਰਦਾਰ ਰਣਜੀਤ ਸਿੰਘ ਚਹਿਲ, ਸਰਦਾਰ ਗੁਰਕੀਰਤ ਸਿੰਘ ਗਿੱਲ। ਹੁਣ ਜੇ ਕੱਲ੍ਹ ਨੂੰ ਸਾਡੇ ਬੱਚੇ ਇੱਥੇ ਦਾਅਵਾ ਪੇਸ਼ ਕਰਨਗੇ ਤਾਂ ਉਹਨਾਂ ਦਾ ਵੱਸ ਨਹੀਂ ਚੱਲਣਾ ਇਸ ਚੀਜ਼ 'ਤੇ। ਬਾਕੀ ਤੁਸੀਂ ਦਿਓ ਆਪਣੇ ਵਿਚਾਰ ਵੀ ਤੁਸੀਂ ਕੀ ਦੇਖਿਆ।
ਅਤੇ ਇਹ ਚੀਜ਼ ਹੈਗੀ ਆ ਕਾਫੀ। ਮੇਰਾ ਜਿਹੜਾ ਫੀਲਡ ਆ, ਮੇਰਾ ਮਾਰਕੀਟਿੰਗ ਦਾ ਕੰਮ ਆ, ਜ਼ਿਆਦਾਤਰ ਮੇਰਾ ਵਾਹ ਪੈਂਦਾ ਰਹਿੰਦਾ। ਕਈ ਵਾਰ ਅਸੀਂ ਕੈਂਪਿੰਗ ਵੀ ਕਰਦੇ ਹਾਂ, ਡੋਰ ਟੂ ਡੋਰ ਵੀ ਜਾਂਦੇ ਰਹੇ ਹਾਂ, ਹੁਣ ਵੀ ਚਲੇ ਜਾਈਦਾ। ਉਹਦੇ 'ਚ ਇਸ ਤਰ੍ਹਾਂ ਬੰਦੇ ਮਿਲਦੇ ਆ। ਅਤੇ ਤੁਸੀਂ ਵੀ ਆਪਣੇ ਵਿਚਾਰ ਦਿਓ ਵੀ ਕੀ ਆ। ਤੁਸੀਂ ਆਮ ਹੀ ਦੇਖਿਆ ਹੋਣਾ, ਵਿੱਚ ਤਾਂ ਜਿਹੜੇ ਭਈਏ ਨੇ ਉਹ ਪੰਜਾਬੀ ਵਧੀਆ ਬੋਲ ਲੈਂਦੇ ਆ, ਕੀ ਕਹਿਣਾ ਇੱਕ ਅੱਧੇ ਸ਼ਬਦ ਤੋਂ ਫੜੇ ਜਾਣ, ਅਤੇ ਉਹਨਾਂ ਦੇ ਬੱਚਿਆਂ ਦਾ ਤਾਂ ਪਤਾ ਹੀ ਨਹੀਂ ਲੱਗਦਾ। ਅਤੇ ਕਈਆਂ ਦੇ ਇਹ ਆ ਵੀ ਬੱਚੇ ਵੀ ਪੱਗਾਂ ਪੁੱਗਾਂ ਸੋਹਣੀਆਂ ਬੰਨ੍ਹਦੇ ਆ, ਬੋਲੀ ਵੀ ਸਾਡੇ ਵਾਲੀ ਹੋ ਗਈ, ਨਾਮ ਵੀ ਸਾਡੇ ਵਾਲੇ ਹੋ ਗਏ। ਅਤੇ ਹੈਰਾਨੀ ਦੀ ਗੱਲ ਇਹ ਆ ਵੀ ਆਉਣ ਵਾਲੇ ਟਾਈਮ 'ਚ ਇਹਨਾਂ ਦੇ ਰਿਸ਼ਤੇ ਜੁੜਨੇ ਆ ਸਾਡੇ ਲੋਕਾਂ ਨਾਲ, ਤੁਸੀਂ ਯਕੀਨ ਕਰਿਓ। ਕਿਉਂਕਿ ਕਈ ਭਰਾਵਾਂ ਦੀ ਮੇਰੀ ਗੱਲ ਕੌੜੀ ਲੱਗਣੀ ਆ, ਸੌਰੀ, ਗਲਤ ਕਮੈਂਟ ਨਾ ਕਰਿਓ ਮੇਰਾ ਵੀਰ ਕੋਈ ਹੈ ਨਹੀਂ, ਉਹੀ ਜਿਹੀ ਖੰਡ ਮੂਹਰੋਂ ਮੈਂ ਪਾ ਦੇਣੀ ਆ। ਕਈ ਵੀਰਾਂ ਦੀ ਇੱਛਾ ਹੁੰਦੀ ਹੈ ਕਿ ਅਸੀਂ ਆਪਣੀ ਬੱਚੀ ਲਈ ਕੋਈ ਰਿਸ਼ਤਾ ਲੱਭਦੇ ਹਾਂ, ਮੁੰਡਾ ਪੱਗ ਵਾਲਾ ਚਾਹੀਦਾ, ਦਾੜ੍ਹੀ ਕੇਸ ਰੱਖੇ ਹੋਣ ਤਾਂ ਬਹੁਤ ਸੋਹਣੀ ਗੱਲ ਆ, ਜੇ ਨਹੀਂ ਵੀ ਹੈਗੇ ਤਾਂ ਘੱਟੋ ਘੱਟ ਪੱਗ ਵਾਲਾ ਚਾਹੀਦਾ। ਅਤੇ ਆਉਣ ਵਾਲੇ ਟਾਈਮ 'ਚ ਕਈ ਲੋਕਾਂ ਦੇ ਰਿਸ਼ਤੇ ਉੱਧਰ ਨੂੰ ਹੋਣੇ ਆ, ਕਿਉਂਕਿ ਉਹਨਾਂ ਨੂੰ ਪੱਗਾਂ ਵਾਲੇ ਮੁੰਡੇ ਪਤਾ ਹੀ ਨਹੀਂ ਲੱਗਣਾ ਵੀ ਯਾਰ ਕੌਣ ਹੈ। ਜਦੋਂ ਨਾਮ ਲਿਖਿਆ ਹੋਊਗਾ ਅਰਵਿੰਦਰ ਸਿੰਘ ਗਰੇਵਾਲ, ਪੱਗ ਬੰਨ੍ਹੀ ਹੋਊ, ਮੂਹਰੇ ਦਾੜ੍ਹੀ ਕੇਸ ਵਾਲਾ ਮੁੰਡਾ ਬੈਠਾ ਹੋਊ, ਇੱਕ ਪਾਸੇ ਹੌਬੀ ਧਾਲੀਵਾਲ ਹੋਣੀ ਹੋਣਗੇ, ਜੌਨੀ ਗਿੱਲ ਹੋਣੀ, ਤਾਂ ਆਪੇ ਨਸਲਾਂ ਬਰਬਾਦ ਹੋਣੀਆਂ ਨੇ। ਲੱਖੇ ਸਿਧਾਣੇ ਹੋਣੀ ਕਹਿੰਦੇ ਹੁੰਦੇ ਆ ਨਾ, ਇਹ ਰੌਲਾ ਨਸਲਾਂ ਦਾ ਅਤੇ ਫਸਲਾਂ ਦਾ ਗਾ, ਇਕੱਲੀ ਐਮ ਐਸ ਪੀ ਦਾ ਨਹੀਂ। ਪਹਿਲਾਂ ਦੀਪ ਸਿੱਧੂ ਵੀ ਕਹਿੰਦਾ ਹੁੰਦਾ ਸੀ। ਇਹ ਗੱਲਾਂ ਕਿਤੇ ਨਾ ਕਿਤੇ ਤਾਂ ਸੱਚੀਆਂ ਨੇ। ਹਾਲਾਂਕਿ।